ਦੇਖੋ ਜੀ ਇਹ ਮੇਰਾ ਸਾਰਾ ਪਰਿਵਾਰ ਹੈ ਮੈਂ ਰੇਣੀ ਆ ਜੀ ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖਰਾਕ ਹੈ ਜਿਹੜਾ ਮੈਨੂੰ ਬਹਿਨ ਨਹੀਂ ਦਿੰਦਾ ਸੌਂ ਨਹੀਂ ਦਿੰਦਾ ਤੇ ਠੱਕਣ ਨਹੀਂ ਦਿੰਦਾ ਤੇ ਮੈਂ ਇਹਨਾਂ ਦਾ ਅਸ਼ੀਰਵਾਦ ਲੈ ਕੇ ਦੇਖੋ ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਆ ਅੱਜ ਮੈਂ ਜੇ ਬਟਾਲੇ ਦੀ ਨਿਹਾਰ ਚੇਂਜ ਕਰ ਰਹੇ ਆ ਉਹਦੇ ਵਿੱਚ ਇਕੱਲਾ ਸ਼ਹਿਰੀ ਕਲਸੀ ਦਾ ਰੋਲ ਨਹੀਂ ਹੈਗਾ ਉਹਦੇ ਵਿੱਚ ਹਰ ਉਸ ਵਰਕਰ ਦਾ ਹਰ ਉਸ ਵੋਟਰ ਦਾ ਜਿਨੇ ਮੈਨੂੰ ਵੋਟ ਪਾ ਕੇ ਜਿਤਾਇਆ ਉਹ ਸਾਰੇ ਹੀ ਉਹਦਾ ਹੱਕਦਾਰ ਆ ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਿਆਰ ਮਾਨਸਤ ਕਰ ਕਰ। ਵੀ ਅੱਜ ਤੁਸੀਂ ਸਾਨੂੰ ਬੁਲਾ ਕੇ ਦੇਤੇ ਰਾਜ ਸਾਹਿਬ। ਨਹੀਂ ਜੀ ਦੇਖੋ ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ। ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ ਕਿਸੇ ਨੇ ਕੋਈ ਰੁਪਈਆ ਤੇ ਨਹੀਂ ਲਿਆ ਤੁਹਾਡੇ ਕੋਲ। ਮੈਨੂੰ ਆਪਣੀ ਟੀਮ ਤੇ ਮਾਣ ਆ। ਇਮਾਨਦਾਰੀ ਨਾਲ ਕੰਮ ਕਰਦੀ ਆ। ਮੈਨੂੰ ਫਕਰ ਆ ਇਹਨਾਂ ਤੇ। ਕਿਉਂਕਿ ਐਸੇ ਕੰਮ ਜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਹੁੰਦੇ ਤੇ ਸਾਡੇ ਕੋਲ ਵਿਚਾਰਿਆਂ ਨੂੰ ਕੀ ਲੋੜ ਸੀ ਹੋਂ। ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ ਔਰ ਮੈਂ ਮਾਨ ਕਰਦਾ ਹਾਂ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਆ ਦਫ਼ਤਰ ਇਹ ਖੋਲ ਦਿੱਤਾ 9 ਤੋਂ 5 ਇੱਥੇ ਦਫ਼ਤਰ ਚ ਟੀਮ ਬੈਠਾ ਕਰੂਗੀ ਜਿਦੀ ਕਿਸੇ ਦੀ ਪੈਨਸ਼ਨ ਨਹੀਂ ਹੈ ਉਹਨੂੰ ਦਰਦਰ ਤੱਕੇ ਨਹੀਂ ਖਾਣੇ ਪੈਣਗੇ ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ ਜਦੋਂ ਆਪਾਂ ਦੁਬਾਰਾ ਐਪ ਖੋਲਦੇ ਆਂ ਉਦੋਂ ਦੁਬਾਰਾ ਰਿਪੀਟ ਕਰਾਂਗੇ ਸੋ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ ਸਾਡੀ ਕੋਸ਼ਿਸ਼ ਆ ਕੱਚਿਆਂ ਮਕਾਨਾਂ ਵਾਲੀ ਜੋ ਵੀ ਆ ਵੀ ਸਾਡੇ ਲੋਕਾਂ ਨੂੰ ਬਾਰ-ਬਾਰ ੱੱਕੇ ਨਾ ਖਾਣੇ ਪੈਣ। ਹਰਿਆਣਾ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਚੁੱਕੀ ਆ ਹੋ ਕੇ ਆਏ ਹੋ ਕਿੱਥੇ ਕੰਮ ਹੋ ਰਿਹਾ। ਦੇਖੋ ਜੀ ਹਰਿਆਣਾ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। 90 ਦੀਆਂ 90 ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮੈਂ ਕਹਿ ਸਕਦਾ ਹਾਂ ਇਲੈਕਸ਼ਨ ਆਪਾਂ ਲੜ ਰਹੇ ਹਾਂ। ਔਰ ਮੈਨੂੰ ਆਸ ਹੈ ਕਿ ਉੱਥੋਂ ਵਧੀਆ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆਉਣਗੇ। ਕੀ ਇਹਦੇ ਨਵੇਂ ਸੀਐਮ ਬਣਨ ਦੀ ਕਿੱਥੇ ਕਿਹੜੀ ਉਮੀਦਾਂ ਲੱਗ ਰਹੀਆਂ? ਦੇਖੋ ਜੀ ਸੀਐਮ ਜਿਹੜੇ ਬਣੇ ਨੇ ਉਹ ਹੁਣ ਮਿਹਨਤੀ ਵੀ ਨੇ, ਜੁਝਾਰੂ ਵੀ ਨੇ। ਤੇ ਮੈਂ ਇੱਕ ਚੀਜ਼ ਧੰਨਵਾਦ ਕਰਨਾ ਹੈ ਔਰ ਮੈਨੂੰ ਮਾਣ ਵੀ ਹੈ ਮੈਨੂੰ ਫਕਰ ਵੀ ਆ ਇਹ ਸਾਡੀ ਪਾਰਟੀ ਦਾ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹੜਾ ਕੁਰਸੀਆਂ ਨਾਲ ਪਿਆਰ ਨਹੀਂ ਕਰਦਾ ਨਹੀਂ ਤੇ ਕਿਸੇ ਨੂੰ ਕੋਈ ਸਰਪੰਚੀ ਮਿਲ ਜਨਾ ਉਹਨੂੰ ਕੋਹਾਂ ਛੱਡ ਕੇ ਵਿਖਾੜ ਕੋ ਛੱਡਦਾ ਨਹੀਂ ਪਰ ਉਹ ਸੀਐਮ ਦੀਆਂ ਕੁਰਸੀਆਂ ਨੂੰ ਵੀ ਸੈਟੇ ਕਰ ਦਿੰਦਾ ਸੋ ਮੈਂ ਸਲੂਟ ਕਰਦਾ ਹਾਂ ਉਹਨਾਂ ਨੂੰ ਔਰ ਮੈਨੂੰ ਮਾਣ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਆਪਣੇ ਭਗਵੰਤ ਮਾਨ ਜੀ ਤੇ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ ਮੈਂ ਵੀ ਆਪਾਂ ਵੀ ਬੜੀਆਂ ਵੋਟਾਂ ਪਾਉਂਦੇ ਨੇ ਪਰ ਇਹਨਾਂ ਜੁਝਾਰੂ ਐਕਟਿਵ ਮੁੱਖ ਮੰਤਰੀ ਮੇਰੀ ਹੋਸਟ ਦੇ ਵਿੱਚ ਤੇ ਮੈਂ ਪੰਜਾਬ ਚ ਪਹਿਲੀ ਵਾਰੀ ਵੇਖਿਆ ਜਿਹੜੇ ਹਰ ਥਾਂ ਕੰਮ ਕਰ ਰਹੇ ਨੇ ਇਹਨੇ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਨੌਕਰੀਆਂ ਦਿੱਤੀਆਂ ਕਿੰਨੀ ਦੇਰ ਬਾਅਦ ਮਿਲਿਆ 10 ਸਾਲ ਬਾਅਦ ਅਬ ਯਹੀ 10 ਸਾਲ ਹੋ ਗਿਆ ਹਰ ਇੱਕ ਨੂੰ ਦਿੱਤੇ ਹਰ ਥਾਂ ਦਿੱਤੇ ਆਂ ਪਰ ਬਣੇ ਕਿਤੇ ਵੀ ਨਹੀਂ 10 ਸਾਲ ਬਾਅਦ ਤੇ ਚਲੋ ਭਾਈ ਦੇ ਜਾਰੇ ਮਿਹਰਬਾਨੀ ਆ ਕਿ ਬਣ ਗਿਆ ਆ ਸਾਡੇ ਵਾਸਤੇ ਇਨਾ ਬੜਾ ਖੁਸ਼ ਹੈ ਕਿਉਂਕਿ ਬਹੁਤ ਮੰਗਾਈ ਜਾਨੀ ਮੰਗਾਈ ਆ ਨਾ ਕਿ ਪੁੱਛੋ ਕੁਛ ਨਾ ਮੰਗਾਈ ਵਿੱਚ ਤੁਹਾਨੂੰ ਪਤਾ ਹੈ ਕਿ ਕਾਰ ਨਹੀਂ ਆਉਂਦੇ ਨਾ ਮੁਸ਼ਕਲ ਹੁੰਦਾ ਹੈ ਤਕਰੀਬਨ ਦੇ ਵਾਸਤੇ ਵੈਸੇ ਬਹੁਤ ਮੁਸ਼ਕਲ ਹੁੰਦੀ ਹੈ ਬਹੁਤ ਜ਼ਿਆਦਾ ਹੀ ਕਿ ਜੇ ਸਵੇਰੇ 9 ਵਜੇ ਗਏ ਨਾ ਤੇ 5 ਵਜੇ ਤੋਂ ਪਹਿਲੇ ਘਰ ਨਹੀਂ ਆਉਂਦੇ ਰਹੀ ਤੇ ਛੋਟੇ ਬੱਚੇ ਤਾਂ ਹੁਣ ਕੋਈ ਗਿੜਾ ਨਹੀਂ ਤੁਹਾਨੂੰ ਫੋਨ ਆਇਆ ਹੈ ਕਹੀਂ ਆ ਗਿਆ ਆਪਣੇ ਹੁਣ ਆਪਾਂ ਬਹੁਤ ਜ਼ਿਆਦਾ ਖੁਸ਼ ਹੈ ਅਸੀਂ ਕਹਿੰਨੇ ਆ ਕਿ ਭਾਈ ਤੁਹਾਡੀ ਉਮਰ ਲੱਗ ਜੇ ਤਾਂ ਅੱਗੇ ਵੀ ਚੱਲੇ ਬਹੁਤ ਜ਼ਿਆਦਾ ਬਹੁਤ ਦੇ ਮੇਰਾ ਪ੍ਰਵੀਨ ਕੀ ਕਹਿਣਾ ਚਾਹੋ ਕਿ ਰਾਸ਼ਨ ਕਾਰਡ ਮਿਲ ਰਿਹਾ ਹੈ ਰਾਸ਼ਨ ਕਾਰਡ ਬਹੁਤ ਦੇਰ ਬਾਅਦ ਬਣਿਆ ਹਰ ਪਾਰਟੀ ਆਂਦੀ ਤੇ ਕੋਈ ਨਹੀਂ ਬਣਾ ਕੇ ਦਿੰਦਾਗਾ ਸਾਰੇ ਇਹ ਕਾਗਜ਼ ਦੇ ਕੇ ਆ ਜਾਣਾ ਫਿਰ ਬਣਾ ਹੁਣ ਬਣਾ ਦੇ ਨੇ ਹੁਣ ਬਣਾ ਦੇ ਕੋਈ ਨਹੀਂ ਬਣਾ ਕੇ ਦਿੰਦਾ ਫੇਰੇ ਮਾਰਦੇ ਰਹਿਣਾ ਮਾਰਦੇ ਰਹਿਣਾ ਇਹਨਾਂ ਦਾ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਬਣਾ ਕੇ ਦਿੱਤੇ ਐ ਸਾਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਭਾਈ ਕਾਟ ਗੱਲ ਰਾਸ਼ਨ ਕਾਰਡਾਂ ਦੀ ਗੱਲ ਕਰੀਏ ਤੇ ਜੇ ਪਾਲੀਆਂ ਸਰਕਾਰਾਂ ਹੀ ਕਾਲੀ ਕਾਂਗਰਸੀ ਭਾਜਪੀ ਕਿਹਨੇ ਲੋਕਾਂ ਦੇ ਕਾਢੀ ਬਣਾਏ 20 ਸਾਲ ਤੋਂ ਕਾਢ ਜਿਹੜੇ ਨਹੀਂ ਬਣੇ ਅੱਜ ਲੋਕਾਂ ਦੇ ਮਨ 'ਚ ਇੰਨੀ ਖੁਸ਼ੀ ਹੈ ਨਾ ਅੱਜ ਸੈਜੀ ਸਾਹਿਬ ਨੇ ਐਮਐਲ ਸਾਹਿਬ ਨੇ ਸਾਡੇ ਰਸ਼ਨ ਕਾਢ ਲੋਕਾਂ ਦੇ ਬਣਾਏ ਨੇ ਅੱਜ ਲੋਕਾਂ ਦਾ ਮਾਹੌਲ ਵੇਖੋ ਵੇਖਣ ਵਾਲਾ ਕੁਝ ਦੇ ਸਾਰੇ ਆਏ ਨੇ ਕੀ ਕਹ ਅ ਉਹ ਕਹਿੰਦੇ ਨੇ ਸਾਡਾ ਗਿਆਣਾ ਬਣ ਗਿਆ ਰਸ਼ਨ ਕਾਢ ਨਹੀਂ ਬਣਿਆ ਕਿਉਂਕਿ ਅੱਜ ਬੜੀ ਖੁਸ਼ੀ ਦੇ ਮਾਹੌਲ 'ਕਾ 200 200 ਰੁਪਏ ਆਪਾਂ ਕਰਾਇਆ ਖਰਚਦੇ ਸੀ ਹਾਂ ਇੱਥੋਂ ਜਾਂਦੇ ਹਾਂ ਜੀ ਆਜੂ ਆਜੂ ਰਸ਼ਨ ਕਾਢ ਅੱਗੇ ਕੱਖ ਵੀ ਨਾ ਫੇ ਰਾਣਾ ਜਿਹੜੇ ਹਨ 200 300 ਪੈਸਾ ਦਿਹਾੜੀ ਉਹਨਾਂ ਖਰਚੀ ਗਏ ਜਾਂਦੇ ਨੇ ਤੇ ਸਿਆਦੀ ਸਾਹਿਬ ਦਾ ਬਹੁਤ ਬਹੁਤ ਤੁਹਾਨੂੰ ਧੰਨਵਾਦ ਕਰਦੇ ਨੇ ਕਿ ਕਿ ਉਹਨਾਂ ਵਿੱਚ ਕੋਈ ਲੀਡਰਪੁਣਾ ਹੈ ਹੀ ਨਹੀਂ ਇਸ ਵਾਰ ਵੀ ਫੇ ਮਾਰਨੇ ਪੇ ਰਾਸ਼ ਨਾ ਜੀ ਨਾ ਇਸ ਟਾਈਮ ਇਸ ਟਾਈਮ ਤੇ ਹਫਤਾ ਨਹੀਂ ਪਿਆ ਤੇ ਆਓ ਜੀ ਜਣਾ ਖੁਦ ਫੋਨ ਕੀਤੇ ਨੇ ਕਿ ਆਪਣੇ ਰਾਸ਼ ਗੜਾ ਅਗਲਾ ਆ ਜਾ ਦੁਨੀਆ ਹੈਰਾਨ ਹੋ ਗਈ ਆ ਅੱਜ ਬੜਾ ਖੁਸ਼ੀ ਦਾ ਮਾਹੌਲ ਹੈ ਵੇਖੋ ਕਿਤਾ ਗੈਮੋਗਮ ਦੁਨੀਆ ਭਣਾ ਘਾੜੀਆਂ ਅਗਲੋਤੀਆਂ ਨੇ ਕਿਉਂਕਿ ਰਸੋਈ ਉਹਨਾਂ ਦਾ ਗਿਆਣਾ ਬਣ ਗਿਆ ਵਾਹਿਗੁਰੂ